ਉਹ ਵੀ ਨਹੀਂ ਕਰਨ ਡਿਆ ਸੀ। ਵਿੱਚ
ਪੁਰਾਣੇ ਦਾਦਾ ਜੀ ਉਹ।
ਭਾਜੀ ਹੁਣਾਂ ਨੇ ਅੱਧੇ ਪਿੰਡ ਦਾ ਮਤਲਬ ਸਮਾਨ ਲਿਆ ਆ। ਭਾਜੀ, ਦਿਖਾਓ ਸਮਾਨ। ਹਾਂ, ਬਹੁਤ ਸਮਾਨ ਲਿਆ ਆ। ਅੱਧੇ ਪਿੰਡ ਦਾ ਮਤਲਬ ਲਿਆ ਵਾ। ਹਾਂ, ਠੀਕ ਠੀਕ ਹੈ, ਠੀਕ ਹੈ। ਅੱਛਾ ਅੱਛਾ। ਉਹ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਰਾਤ ਯਾਰ ਆਪਣਾ ਨਾ ਵਲੌਗ the and ਨਹੀਂ ਕੀਤਾ ਆਪਾਂ, ਕਿਉਂਕਿ ਰਾਤ ਥਕਾਵਟ ਬਹੁਤ ਜ਼ਿਆਦਾ ਹੋਈ ਸੀ ਤੇ ਇਸ ਕਰਕੇ ਫਿਰ ਜਿੱਥੇ ਜਿੱਥੇ ਪਏ ਸੀ ਉੱਥੇ ਹੀ ਫਿਰ ਸੌਂ ਗਏ ਮੁੜ ਕੇ, ਫਿਰ ਇਸ ਕਰਕੇ ਆਪਣੇ ਕੋਲ ਹੋਇਆ ਨਹੀਂ।
ਹਾਏ, ਬਹੁਤ ਥੱਕੇ, ਮੇਰੇ ਖੱਲੀਆਂ ਪਈਆਂ।
ਸੋ ਹੁਣ ਆਪਣੀ ਤਿਆਰੀ ਹੈ ਵਾਪਸੀ ਦੀ, ਥੱਲੇ ਨੀਚੇ ਦੀ, ਮਤਲਬ ਉਤਰਨ ਦੀ।
ਤੇ ਹੁਣ ਅਸੀਂ ਚੱਲੇ ਆ ਨੀਚੇ, ਕਟਰਾ ਚੱਲੇ ਆ।
ਹਾਂ, ਤੇ ਹੁਣ ਆਪਾਂ ਚਾਹ ਪਾਣੀ ਪੀ ਕੇ ਤੇ ਬਸ ਤੁਰ ਪਏ ਆ।
ਵਿਊ ਚੈੱਕ ਕਰੋ ਇੱਧਰ ਵਾਲਾ ਦਾ ਬਹੁਤ ਸੋਹਣਾ ਵਾ,
ਤੇ ਬਾਕੀ ਵਿਊ ਬੜਾ ਘੈਂਟ ਹੈ, ਇਹ ਤੇ ਗੱਲ ਹੈ। ਆ ਵੇ ਸਾਡੇ ਵਿਊ ਬੜਾ ਘੈਂਟ ਹੈ।
ਬਹੁਤ ਸੋਹਣਾ ਹੈ ਯਾਰ। ਉੱਥੇ ਸਾਰੇ ਫੋਟੋ ਖਿਚਾਉਂਦੇ ਖਿਚਾਉਣੀ ਜੇ।
ਆ ਨਾ ਸਾਰਾ ਪਹਾੜ ਹੈਗਾ, ਪਹਾੜ ਉੱਤੇ ਸਾਰੀਆਂ ਮਤਲਬ ਘਰ ਘੁਰ ਬਣੇ ਆ। ਤੇ ਸੋ ਆਪਾਂ ਹੁਣ ਚੱਲੇ ਆ ਤੇ ਰਸਤੇ ਵਿੱਚ ਫਿਰ ਜਾਂਦੇ ਆਪਾਂ ਕੁਝ ਖਾਵਾਂ ਪੀਵਾਂਗੇ। ਤੇ ਬਾਕੀ ਖੱਲੀਆਂ ਖੁੱਲੀਆਂ ਆਪਾਂ ਨੂੰ ਬਹੁਤ ਪਈਆਂ, ਇਹ ਗੱਲ ਹੈ। ਉਹ ਆਪਾਂ ਹੁਣ ਲੱਗੇ ਆ ਜੀ ਚਾਹ ਪੀਣ। ਚਾਹ ਦੇ ਨਾਲ ਆਪਾਂ ਨਮਕੀਨ ਆਪਣਾ ਲੈ ਕੇ ਆਏ ਸੀ। ਤੇ ਹੈਂ, ਮੱਤ ਵੱਜੀ।
ਬਸ ਹੋਈ ਪਈ ਆ ਹਜੇ।
ਹਾਂ
ਹਮ, ਬਸ ਇੰਨੀ ਹੋਈ ਪਈ ਆ ਕਿ ਲੱਤਾਂ ਮੈਂ ਮਸਾਂ ਏਦਾਂ ਵਾਲੀ ਆ ਨਾ, ਏਦਾਂ ਮਸਾਂ ਰੱਖੀ, ਇੰਨੀ ਜ਼ਿਆਦਾ ਦਰਦ ਹੁੰਦੀ ਆ।
ਹੂੰ ਹਾਂ, ਸਹੀ ਗੱਲ ਆ। ਮਤਲਬ ਨਾ ਜਿੱਦਾਂ ਕਿ ਖੱਲੀਆਂ ਨਹੀਂ ਪੈ ਜਾਂਦੀਆਂ ਹੈਗੀਆਂ, ਖੱਲੀਆਂ ਪਈਆਂ, ਖੱਲੀਆਂ ਦਾ ਸਾਰਿਆਂ ਨੂੰ ਪਤਾ ਨਾਰਮਲੀ ਮਤਲਬ ਪੈ ਜਾਂਦੀਆਂ ਸਾਰਿਆਂ ਨੂੰ।
ਤੇ ਹਮ
ਤੇ ਇਸ ਕਰਕੇ ਚਾਹ ਚੂਹ ਪੀਓ ਤੇ ਬਾਕੀ ਆਪੇ ਸੈੱਟ ਹੋ ਜਾਂਦਾ।
ਚਾਹ ਅਸੀਂ ਪੀ ਕੇ ਹੁਣ ਨੀਚੇ ਜਾਣਾ। ਫਿਰ ਇਹ ਕਹਿੰਦੇ ਆ ਕਿ ਅੱਜ ਰਾਤ ਅਸੀਂ Jammu ਰੁਕਣਾ, ਵਾਪਸੀ ਨਹੀਂ ਹੈਗੀ। ਅੱਜ ਰਾਤ Jammu ਰੁਕਣਾ ਤੇ ਇੱਕ ਅਹ, ਕਰਮੰਡਲ ਕਰਕੇ ਕੁਛ ਬਾਬਾ ਜੀ ਦਾ, ਸ਼ਿਵ ਜੀ ਭਗਵਾਨ ਜੀ ਦਾ ਮੰਦਿਰ ਆ, ਉੱਥੇ ਜਾਣਾ ਤੇ ਰਾਤ Jammu ਰੁਕਣਾ।
ਹਾਂ, ਇਦਾਂ ਕਰਕੇ ਹੈਗਾ। ਹਾਂ
Jammu ਰੁਕ ਕੇ ਫਿਰ ਕੱਲ੍ਹ ਚਿੜੀ ਮਾਤਾ ਜਾਣਾ ਤੇ ਤੁਹਾਨੂੰ ਕੱਲ੍ਹ ਚਿੜੀ ਮਾਤਾ ਜੀ ਦੇ ਦਰਸ਼ਨ ਕਰਵਾਵਾਂਗੇ।
ਹਾਂ। ਤੇ ਲਓ ਬਈ, ਆਪਾਂ ਪੌੜੀਆਂ ਦਾ ਇਸਤੇਮਾਲ ਕਰ ਰਹੇ ਹਾਂ। ਪੌੜੀਆਂ ਵੀ ਰਸਤੇ ਦੇ ਵਿੱਚ ਹੈਗੀਆਂ, ਸ਼ਾਰਟਕਟ ਜਿਹਨੂੰ ਆਪਾਂ ਕਹਿ ਲੈਂਦੇ ਆ। ਤੇ ਇਹਦੇ ਹੁੰਦੇ ਪੈਰ ਪੀੜ, ਇਹਦੇ ਨਾਲ ਅੱਗੋਂ ਉਂਗਲਾਂ ਲੱਗਣ ਦੀਆਂ, ਮਤਲਬ ਬੂਟ ਥੋੜੇ ਟਾਈਟ ਤਾਂ ਕਰਕੇ। ਤੇ ਯਾਰ ਵਿਊ ਬੜਾ ਘੈਂਟ ਹੀ ਆ। ਓਏ ਹੋਏ ਹੋਏ, ਕੀ ਬਾਤ ਹੈ। ਆਹ ਕਿੱਡਾ ਘੈਂਟ ਲੱਗਣ ਦਾ ਇੱਥੇ ਹਨਾ, ਬੂ ਪੈਂਦੀ
ਬਹੁਤ ਸੋਹਣਾ ਆਉਂਦਿਆ ਈ।
ਸਨਸ਼ਾਈਨ ਜਿਹਾ ਕਿੱਡਾ ਮਤਲਬ ਵਧੀਆ ਹੁੰਦਾ। ਚੱਲ ਆ ਜਾ, ਹੌਲੀ ਹੌਲੀ ਉਤਰੀ ਆ ਬਸ ਹੁਣ।
ਆ ਜਾ ਆ ਜਾ ਆ ਜਾ ਆ ਜਾ, ਰਮਾਨ ਰਮਾਨ ਰਮਾਨ। ਨਿੱਕੀਆਂ ਨਿੱਕੀਆਂ ਪੌੜੀਆਂ ਸਗੋਂ ਇਹ ਤੋਂ ਵਧੀਆ ਵਾ, ਬੜਾ ਸ਼ਾਰਟਕਟ ਹੋ ਜਾਂਦਾ,
ਥੋੜਾ ਕਿ ਮੇਰੇ ਨਹੁੰ ਪੀੜ ਕਰਨ ਦੇ ਆ।
ਬੜਾ ਰਸਤਾ ਕੱਟਿਆ ਜਾਂਦਾ ਵਿੱਚੋਂ। ਵੀ ਇੱਕ ਜਿਹੜਾ ਹੈਗਾ ਨਾ ਆਪਣੇ ਨਵਾਂ ਰਸਤਾ ਬਣਿਆ ਆ ਥੱਲੋਂ ਜਿਹੜਾ ਉੱਪਰ ਆਉਣ ਨੂੰ, ਨਵੇਂ ਰਸਤੇ ਦੇ ਉੱਤੇ ਤੁਹਾਨੂੰ ਲੰਗਰ ਹਾਲ ਵੀ ਮਿਲ ਜੂਗਾ ਤੇ ਰੈਸਟੋਰੈਂਟ ਵੀ ਇੱਕ ਮਿਲ ਜੂਗਾ। ਬਹੁਤ ਸੋਹਣਾ ਬਣਿਆ ਆ ਤੇ ਲੰਗਰ ਵਗੈਰਾ ਫ੍ਰੀ ਹੈ ਬਿਲਕੁਲ, ਕੋਈ ਮਤਲਬ ਪੈਸੇ ਤੇ ਨਹੀਂ ਹੈਗਾ। ਉੱਪਰ ਜਾਓਗੇ ਉੱਪਰ ਪੈਸੇ ਤੇ ਮਿਲੂਗਾ। ਤੇ ਜਿਹੜਾ ਇਹ ਰਸਤੇ ਵਿੱਚ ਆਉਂਦਾ ਇੱਕ ਛੋਟਾ ਲੰਗਰ ਹਾਲ ਆ, ਬਹੁਤ ਸੋਹਣਾ ਬਣਿਆ ਆ, ਬਹੁਤ ਵਧੀਆ ਬਣਿਆ ਆ। ਮੈਂ ਤੁਹਾਨੂੰ ਵਿਖਾਉਣਾ। ਆਹ ਲੰਗਰ ਹਾਲ ਬਣਿਆ ਆ ਸਾਰਾ, ਤੇ ਆਹ ਉਧਰ ਇੱਕ ਕੈਫੇ ਵੀ ਹੈਗਾ ਆ, ਉੱਧਰ ਸਾਰਾ ਉੱਧਰ ਕੈਫੇ ਆ ਤੇ ਆਹ ਲੰਗਰ ਹਾਲ ਆ।
ਤੇ ਇੱਧਰ
ਤੇ ਇਧਰੋਂ ਆਹ ਸਾਰੀ ਹਾਂ ਨਵਾਂ ਜਿਹੜਾ ਰਸਤਾ ਬਣਿਆ ਟੈਰੀਕੋਟ ਵਾਲਾ, ਇਹ ਉਸ ਰਸਤੇ ਤੇ ਆ।
ਟੈਰੀਕੋਟ ਵਾਲਾ ਰਸਤਾ ਹੈ ਜਿਹੜਾ ਤੁਸੀਂ ਆਨਾ ਨਵਾਂ ਬਣਿਆ ਟੈਰੀਕੋਟ ਰਸਤਾ, ਟੈਰੀਕਾਟ ਟੈਰੀਕਾਟ।
ਆਹ ਜਿਹੜਾ ਉੱਪਰੋਂ ਰਸਤਾ ਆਉਂਦਾ ਆ ਥੱਲੇ, ਇਹ ਥੱਲੇ ਨੂੰ ਜਾਣ ਤੇ ਹਾਂ ਇਹ ਤੇ ਤੁਹਾਨੂੰ ਲੰਗਰ ਵੀ ਮਿਲ ਜੂਗਾ।
ਆਪਾਂ ਕੱਲ ਕਿਸੇ ਹੋਰ ਹੀ ਰਸਤੇ 'ਚ, ਪੁਰਾਣੇ ਰਸਤੇ।
ਦੂਸਰੇ ਪੁਰਾਣੇ ਰਸਤੇ ਤੇ ਤੁਹਾਨੂੰ ਲੰਗਰ ਕਿਤੇ ਨਹੀਂ ਮਿਲਣਾ ਹੈਗਾ। ਜੇ ਕਿਸੇ ਨੇ ਖਾਣਾ ਹੋਏ ਤੇ ਉਹ ਇਸ ਰਸਤੇ ਥਾਣੀ ਆਉਣ। ਤੇ ਬਹੁਤ ਵਧੀਆ ਹੈ, ਬਹੁਤ ਸਵਾਦ ਆ, ਬਹੁਤ ਵਧੀਆ ਲੱਗਿਆ। ਬਾਕੀ ਉਹਨਾਂ ਨਾਲ ਹਨਾ ਬੰਦੇ ਬਹੁਤ ਵਧੀਆ ਹੈ।
ਹੂੰ ਸਫਾਈ ਬਹੁਤ ਜ਼ਿਆਦਾ ਸੀ।
ਹਾਂ ਤੇ ਬਾਕੀ ਇਹਨਾਂ ਦੱਸਣਾ ਸੀ, ਬਹੁਤ ਵਧੀਆ ਆ। ਜੇ ਆਉਣਾ ਹੋਏ ਲੰਗਰ ਪਾਣੀ ਖਾਣ ਤੇ ਉਹ ਇਸ ਰਸਤੇ ਥਾਣੀ ਆਵੇ ਜਿਹੜਾ ਨਵਾਂ ਬਣਿਆ ਆ। ਪੁਰਾਣੇ ਰਸਤੇ ਤੇ ਨਹੀਂ ਕੋਈ ਮਿਲਣਾ, ਨਵੇਂ ਤੇ ਮਿਲਣਾ ਆ। ਤੇ ਬਾਕੀ ਛੋਟੇ ਛੋਟੇ ਆ ਬੂਥ ਜੇ ਬਣੇ ਹੁੰਦੇ ਆ, ਜਿੱਦਾਂ ਛੋਟੇ ਛੋਟੇ ਮਤਲਬ ਬਣੇ ਹੁੰਦੇ ਨਾ ਖਾਣ ਪੀਣ ਨੂੰ, ਪੈਟੀ ਵਗੈਰਾ ਵੀ ਇਦਾਂ ਬੂਥ ਟਾਈਪ ਬਣੇ ਹੁੰਦੇ ਆ, ਉਹ ਤੁਹਾਨੂੰ ਮਤਲਬ ਸਾਰੇ ਰਸਤੇ 'ਚ ਮਿਲ ਜਾਣਗੇ, ਪੁਰਾਣੇ 'ਚ ਵੀ ਨਵੇਂ 'ਚ ਵੀ। ਤੇ ਜਿਹੜਾ ਲੰਗਰ ਆ, ਲੰਗਰ ਇਹ ਨਵੇਂ ਰਸਤੇ ਤੇ ਮਿਲਣਾ। ਲਓ ਮਿੱਤਰੋ, ਵਿਊ ਚੈੱਕ ਕਰੋ, ਬੜਾ ਘੈਂਟ ਆਉਂਦਾ ਹੀ ਰਸਤੇ ਦੇ ਵਿੱਚ। ਆਹ ਪੌੜੀਆਂ ਮਤਲਬ ਸ਼ਾਰਟਕਟ ਲਾ ਲਓ ਵੀ ਸ਼ਾਰਟਕਟ ਹੈਗਾ ਇਹ, ਤੇ ਵਿਊ ਵੀ ਬੜਾ ਘੈਂਟ ਆਉਂਦਾ ਰਸਤੇ ਵਿੱਚ। ਆਹ ਪ੍ਰਭ ਪੈਰ ਪੀੜ ਹੁੰਦੇ ਤੇ ਬੂਟ ਲਾਏ ਆ, ਨਹੁੰ ਪੀੜ ਹੁੰਦੇ ਆ। ਆਹ ਵੇ ਕਿੱਡਾ ਵਧੀਆ ਵਿਊ ਹੈ ਨਾ, ਕਿੱਡਾ ਵਧੀਆ ਵਿਊ ਮੈਂ ਕਿਹਾ ਆੜਾ।
ਪੌੜੀਆਂ ਤੁਹਾਡੀਆਂ ਥੱਲੇ ਜਾਂਦੀਆਂ।
ਲਓ ਜੀ, ਆਪਾਂ ਤੇ ਪਹੁੰਚ ਗਏ ਆ ਥੱਲੇ, ਤੇ ਕਹਿੰਦੇ ਆ ਵੀ ਮੱਤ ਵੱਜੀ ਆਪਣੀ ਪੂਰੀ। ਇਧਰੋਂ ਹੁਣ ਮੈਨੂੰ ਚੁਕਾਇਆ ਬੈਗ, ਕਿਉਂਕਿ ਜਾਂਦੇ ਐ ਚੁੱਕਿਆ ਸੀ ਤੇ ਆਉਂਦਿਆਂ ਵੀ ਸਾਰਾ ਹੀ ਮੈਂ ਚੁੱਕਿਆ। ਹੁਣ ਥੱਲੇ ਆ ਕੇ ਇਹਨੂੰ ਮਾੜਾ ਜਿਹਾ ਫੜਾਇਆ, ਮੋਢੇ ਬਾਹਲੇ ਦੁਖਾਂਦੇ ਆ, ਤੇ ਇਸ ਕਰਕੇ ਪਹੁੰਚ ਗਏ ਆ। ਬਸ ਥੋੜਾ ਜਿਹਾ ਰਹਿ ਗਿਆ ਜਿੱਥੇ ਆਪਣੀ ਬੱਸ ਵਾ, ਤੇ ਸੋ ਆਪਾਂ ਜਾ ਕੇ ਮਿਲਦੇ ਆ ਹੁਣ, ਮੱਤ ਵੱਜੀ ਆ।
ਯਾਰ ਮੈਨੂੰ ਫੇਰ ਥਕਾਵਟ ਹੋਣ।
ਤੇ ਲਓ ਜੀ, ਆਪਾਂ ਹੁਣ ਇੱਕ ਮੰਦਿਰ ਹੋਰ ਆਏ ਆ, ਤੇ ਆਪਾਂ ਉੱਥੋਂ ਦੇ ਮੱਥਾ ਟੇਕ ਲਿਆ ਸੀ ਆਪਣੇ ਮਾਤਾ ਜੀ ਦੇ। ਇੱਕ ਹੁਣ ਰਸਤੇ ਵਿੱਚ ਮੰਦਿਰ ਹੋਰ ਆ, ਕਾਲੀ ਮਾਤਾ ਜੀ ਦਾ ਮੰਦਿਰ ਆ, ਤੇ ਹੁਣ ਆਪਣੀ ਬੱਸ ਉੱਥੇ ਰੁਕੀ ਆ। ਤੇ ਅੱਜ ਸਾਰੇ ਹੀ ਮੰਦਿਰ ਘੁੰਮ ਲੈਣੇ ਆ। ਕਿੱਥੋਂ ਦੇ? Jammu ਦੇ, Jammu ਦੇ ਮੰਦਿਰ ਅੱਜ ਸਾਰੇ ਹੀ ਘੁੰਮ ਲੈਣੇ ਆ। ਤੇ ਸੋ ਆਪਾਂ ਅੱਜ ਚੱਲਦੇ ਫੇਰ ਅੰਦਰ। ਤੇ ਰਾਹ 'ਚ ਨੀਂਦ ਬੜੀ ਵਧੀਆ ਆਈ ਬੱਸ ਦੇ ਵਿੱਚ, ਤੇ ਹੁਣ ਆਪਾਂ ਬਸ ਚੱਲਦੇ ਆਂ ਤੇ ਅੰਦਰ ਜਾ ਕੇ ਮੱਥਾ ਟੇਕਦੇ ਆਂ। ਬਾਕੀ ਬਾਕੀ ਆਪਾਂ ਸਟੇ ਅੱਜ Jammu ਕਰਨਾ ਆ। Jammu ਇੱਕ ਮਾਤਾ ਝਿੜੀ ਜੀ ਦਾ ਹੈਗਾ ਆ ਮੰਦਿਰ, ਤੇ ਉੱਥੇ ਅੱਜ ਆਪਣਾ ਸਟੇ ਹੈਗਾ ਰਾਤ ਦਾ। ਤੇ ਸੋ ਬਾਕੀ ਉੱਥੇ ਜਾ ਕੇ ਕਰਾਂਗੇ ਗੱਲਾਂ ਬਾਤਾਂ। ਆ ਜੀ ਆਪਣੀ ਸਾਰੀ ਸੰਗਤ ਤੇ ਆ ਜਾ ਤੁਰੀ ਜਾਣ ਦੀ ਸੰਗਤ, ਤੇ ਬਸ ਆਪਾਂ ਵੀ ਜਾਂਦੇ ਆ ਦਰਸ਼ਨ ਕਰਨ। ਆਓ ਸਾਡੀ ਬੀਬੀ ਜਾਂਦੀ ਅੱਗੇ ਅੱਗੇ, ਬਾਹਲੀ ਤੇਜ਼ ਭਰਾਵਾ ਇਹ ਇੱਥੇ ਬਹੁਤ ਤੇਜ਼, ਮੀਨਸ ਕੀ ਮਤਲਬ ਬਹੁਤ ਐਕਟਿਵ, ਬਹੁਤ ਜ਼ਿਆਦਾ ਸਾਡੀ ਬੀਬੀ। ਬਾਕੀ ਸਾਰੇ ਸੁੱਤੇ, ਇਹ ਬੀਬੀ ਲੈ ਵੀ ਸਾਰਾ ਹੀ ਰਸਤੇ ਨਹੀਂ ਇੱਕ ਮਿੰਟ 'ਚ ਕਿਤੇ ਚੁੱਪ ਹੋਈ ਹੈਗੀ। ਤੇ ਆਇਆ ਜੀ ਮੰਦਿਰ ਦੀ ਐਂਟਰੀ। ਤੇ ਸੋ ਬਾਕੀ ਆ ਸਾਰੀ ਆਪਣੀ ਸੰਗਤ ਆ, ਤੇ ਆ ਆ ਆ ਐਂਟਰੀ ਆ, ਤੇ ਬਾਕੀ ਆਪਾਂ ਅੰਦਰ ਜਾ ਕੇ ਦਰਸ਼ਨ ਕਰਦੇ ਆ। ਬਾਈ ਬਹੁਤ ਵੱਡਾ ਬਾਜ਼ਾਰ ਆ ਵੀ, ਇੱਥੇ ਵੀ ਹੈ, ਇੱਧਰ ਵੀ ਆ, ਅੱਗੋਂ ਫਿਰ ਇੱਧਰ ਨੂੰ ਜਾ ਕੇ ਵੀ ਆ, ਤੇ ਪਿੱਛੇ ਇੱਧਰ ਨੂੰ ਜਾ ਕੇ ਵੀ ਆ। ਬਹੁਤ ਵੱਡਾ। ਅੰਦਰ ਜਾ ਕੇ ਆਂਦੇ ਆ ਵੀ ਫੋਨ ਯੂਜ਼ ਨਹੀਂ ਕਰਨ ਦਿੰਦੇ, ਤੇ ਬਾਕੀ ਜਾ ਕੇ ਵੇਖਦੇ ਆ ਜੇ ਫੋਨ ਯੂਜ਼ ਕਰਨ ਤੇ।
ਮੇਰੇ ਪਿਆਰੇ ਗਾਇਸ, ਮੇਰੇ ਪਿਆਰੇ ਗਾਇਸ, ਅਸੀਂ ਅੱਜ ਆਏ ਆ ਕਿਹੜੇ ਮੰਦਰ ਆਏ ਭਲਾ ਆਪਾਂ?
ਉਦਾਂ ਇਹਨਾਂ ਨੂੰ ਬੜੀਆਂ ਗੱਲਾਂ ਆਉਂਦੀਆਂ ਨਾ ਤੇ ਲੋ। ਕਾਲੀ ਮਾਤਾ ਦੇ ਮੰਦਿਰ ਆਏ।
ਕਾਲੀ ਮਾਤਾ ਜੀ ਦਾ ਮੰਦਿਰ।
ਅਸੀਂ ਬਾਬਾ ਮੰਦਰ ਆਏ ਆ, ਜਿੱਥੇ ਰੌਣਕਾਂ ਲੱਗੀਆਂ ਵਾ ਖੂਬ, ਸਾਰੀਆਂ ਦੁਕਾਨਾਂ ਸ਼ੋਪ ਇੰਨੀਆਂ ਘੈਂਟ ਘੈਂਟ ਆ।
ਹਾਂ,
ਆ ਸਾਡੇ ਸਤਿਕਾਰਯੋਗ ਭਾਬੀ ਜੀ, ਜਿਨ੍ਹਾਂ ਦਾ ਲੱਡੂਆਂ ਵੱਲ ਵੇਖ ਕੇ ਤੇ ਮਨ ਬਹਿਲ ਗਿਆ ਸੀ।
ਹਾਂ,
ਮੋਤੀਚੂਰ ਦੇ ਖਾਸ ਲੱਡੂ ਸੀ, ਪਰ ਮਿਲੇ ਨਹੀਂ।
ਪਰ ਮਿਲੇ ਨਹੀਂ, ਲਿਆ ਕੇ ਨਹੀਂ ਦਿੱਤੇ।
ਉਹ ਦੁਕਾਨ ਵਾਲਿਆਂ ਦੇ ਮੱਥਾ ਟੇਕ ਆਓ, ਫਿਰ ਦਵਾਂਗੇ।
ਹਾਂ, ਸੋ ਆਇਆ ਜੀ ਮੰਦਿਰ, ਤੇ ਆ ਮੰਦਿਰ ਆ, ਤੇ ਹੁਣ ਪਤਾ ਨਹੀਂ ਅੰਦਰੋਂ ਆਂਦੇ ਫੋਨ ਨਹੀਂ ਯੂਜ਼ ਕਰਨ ਦਿੰਦੇ ਹੈਗੇ, ਤੇ ਆਪਾਂ ਬਾਹਰੋਂ ਦਰਸ਼ਨ ਕਰਦੇ ਆ ਤੇ ਆਪਾਂ ਅੰਦਰ ਜਾਂਦੇ ਆ, ਤੇ ਜੇ ਕਰਨ ਦਿੱਤਾ ਤੇ ਆਪਾਂ ਜ਼ਰੂਰ ਕਰਾਂਗੇ। ਤੇ ਬਾਕੀ ਆ ਤੇ ਲਓ ਜੀ ਆਪਾਂ ਹੁਣ ਆਏ ਆ Jammu, Jammu ਦੀ ਮਾਰਕੀਟ ਵਿੱਚ ਗਏ ਆ, ਮਤਲਬ ਰੁਕ ਗਏ ਆ। ਤੇ ਸੋ ਹਾਂ ਉਹ
Jammu ਇੱਥੇ ਲੈ ਲਿਆ ਹੋਇਆ, ਹੋਰ ਲਿਆ ਵਾ ਉੱਥੇ ਸਾਰੀ ਸੰਗਤ ਰੁਕ ਗਈ ਹੋਈ ਆ।
ਤੇ
ਤੇ ਫਿਲਹਾਲ ਅਸੀਂ ਬਾਜ਼ਾਰ ਆਏ ਆ ਕਿਉਂਕਿ ਬਾਕੀ ਅ, ਸੰਗਤ ਨੇ ਪ੍ਰਸ਼ਾਦ ਲੈਣਾ ਸੀ, ਅਸੀਂ ਲੈ ਲਿਆ ਹੋਇਆ ਵਾ।
ਹੂੰ
ਤੇ ਫਿਲਹਾਲ ਨਾਲ ਅਸੀਂ ਖਾਣਾ ਖਾਣਾ ਹੈ, ਮੈਨੂੰ ਭੁੱਖ ਬਹੁਤ ਲੱਗੀ ਆ।
ਬਾਕੀ ਬਾਕੀ ਖਾਣਾ ਵਗੈਰਾ ਖਾਣ ਆਏ ਤੇ ਥੋੜਾ ਬਹੁਤਾ ਮੈਂ ਕਿਹਾ ਚਲੋ ਬਾਜ਼ਾਰ ਘੁੰਮਦੇ ਆ, ਤੇ ਸੋ ਬਾਜ਼ਾਰ ਦੇ
ਫਸਟ ਕਰਾਈ ਬਣਿਆ ਕਿੰਨਾ ਘੈਂਟ ਵਾ।
ਹਾਂ ਬੜਾ ਬਹੁਤ ਸੋਹਣਾ ਬਣਿਆ ਵਾ। ਆ ਇੱਧਰ ਮੰਦਿਰ ਆ ਸਾਹਮਣੇ ਸਾਈਡ ਤੇ ਆ ਸਾਰੀ ਹੈਗੀ ਆ ਮਾਰਕੀਟ ਇੱਧਰ ਇੱਧਰ ਸਾਰੀ ਅੱਗੇ ਨੂੰ ਮਾਰਕੀਟ, ਇਹ ਜੋ ਵੀ ਲੈਣਾ ਲੂਣਾ ਆ, ਪ੍ਰਸ਼ਾਦ ਹੋ ਗਿਆ, ਜੋ ਵੀ ਮਤਲਬ ਬਾਜ਼ਾਰ ਦੇ ਵਿੱਚ ਹੁੰਦਾ ਆ। ਬਹੁਤ ਸੋਹਣਾ ਬਾਜ਼ਾਰ ਬਣਿਆ ਆ ਤੇ ਆਪਾਂ ਤੇ ਫਿਲਹਾਲ ਪਹਿਲੀ ਵਾਰੀ ਆਏ ਆ ਤੇ ਬਾਕੀ ਸੋਹਣਾ ਲੱਗਾ ਆਪਾਂ ਨੂੰ। ਤੇ ਤੇ ਸੋ ਆਪਾਂ ਹੁਣ ਰੋਟੀ ਖਾ ਕੇ ਤੇ ਫਿਰ ਆਪਾਂ ਪੈਣਾ ਆ ਲੰਮੇ ਤੇ ਫਿਰ ਆਪਾਂ ਮਿਲਾਂਗੇ ਕੱਲ।
ਫਿਰ ਗੱਲਾਂ ਬਾਤਾਂ।
ਨੇ ਅੱਧੇ ਪਿੰਡ ਦਾ ਮਤਲਬ ਸਮਾਨ ਲਿਆ ਆ। ਭਾਈ ਦਿਖਾਓ ਸਮਾਨ। ਹਾਂ, ਬਹੁਤ ਸਮਾਨ ਲਿਆ ਆ, ਅੱਧੇ ਪਿੰਡ ਦਾ ਮਤਲਬ ਲਿਆ ਵਾ। ਹਾਂ ਠੀਕ ਠੀਕ ਹੈ, ਠੀਕ ਹੈ। ਅੱਛਾ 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 ਅੱਛਾ। ਹਾਂ, ਨਹੀਂ ਨਹੀਂ, ਭਾਜੀ ਹੋਣੀ ਬਹੁਤ ਵਧੀਆ ਬੰਦੇ, ਸੇਵਾ ਸੇਵਾ ਕਰਨ ਵਾਲੇ ਬੰਦੇ ਆ। ਹਾਂ ਹਾਂ ਹਾਂ, ਵੋਟਾਂ ਭਾਜੀ ਹੋਣਾ ਚਾਹੀਦੀਆਂ ਵਾ, ਸਰਪੰਚੀ ਲੈਣੀ ਹੈ ਅਗਲੀ ਵਾਰੀ, ਤਾਂ ਕਰਕੇ ਫਿਰ
ਲੰਘ ਜਾਓ ਆ।
ਦੋ ਆ, ਨਹੀਂ, ਪੰਜ ਪੰਜ ਨੋਟ ਚਾਹੀਦੇ ਭਾਜੀ ਹੋਣਾ ਨੂੰ। ਹਾਂ, ਨਗਰੀਆਂ ਲਈਆਂ ਜੇ। ਅੱਛਾ ਅੱਛਾ, ਫੇਰ ਠੀਕ ਆ, ਚਲੋ। ਅੱਛਾ ਅੱਛਾ, ਚਲੋ ਚਲੋ, ਵਧੀਆ ਵਧੀਆ ਵਧੀਆ।
ਚੀਜ਼ ਆ ਕੱਲੀ ਕੱਲੀ ਚੀਜ਼ ਦੇਖ
ਤੇ ਬਾਕੀ ਆ ਆ ਜੀ ਦੁਕਾਨ ਓ, ਤੇ ਇੱਥੋਂ ਸਾਰਾ ਕੁਝ ਮਿਲਦਾ।
ਆ ਯਾਰ ਵਿੱਚ ਵਿੱਚ ਦੂਜੇ ਵੀ ਹੈਗੇ ਆ ਨਾ।
ਕੀ ਪ੍ਰਾਈਸ ਹੈਗਾ ਜਿੱਦਾਂ ਇਹਨਾਂ ਦਾ?
ਤੇਰਾ ਦੂਜਾ
ਸਾਢੇ ਤਿੰਨ ਸੌ। ਤੇ ਇੱਕ ਜਿਹੜਾ ਜਲਦੀ ਟੁੱਟ ਜਾਂਦਾ ਹੱਥ ਨਾਲ ਉਹਦਾ?
ਕਾਗਤੀ
ਉਹੋ ਹੀ ਆ।
ਮੁੰਡੇ ਬੁੱਲਾਂ ਨਾਲ ਭਾਂਦੇ ਖਨੌਟ ਬੱਲੀਏ, ਉਹ ਕਿਹੜਾ ਗਾਣੀ ਬੁੱਲ ਖਨੌਟ ਵਾ?
ਅੱਛਾ, ਠੀਕ ਠੀਕ ਆ, ਓਕੇ ਓਕੇ
ਜਿਹੜੇ ਮੁੰਡੇ ਬੁੱਲਾਂ ਨਾਲ ਭਾਂਦੇ ਖਨੌਟ ਬੱਲੀਏ।
ਓਕੇ ਓਕੇ। ਤੇ ਦੂਸਰੇ ਦਾ ਜਿਹੜਾ ਸਿੰਪਲ ਹੁੰਦਾ?
ਆ ਇੱਧਰ ਲਾਈਟ ਮਾਰੋ। ਆ ਯਾਰ ਦੋ ਫੜ ਵੀਹ ਕਿਲੋ ਲੈ
ਓਕੇ ਓਕੇ, ਚਲੋ ਜੀ। ਆਪਾਂ ਸਾਡੀ ਜਿੱਥੇ ਸਰਾਂ ਸੀ ਨਾ, ਉਹਦੇ ਲਾਗੇ ਹੀ ਇਹ ਗੁਰਦੁਆਰਾ ਸਾਹਿਬ ਹੈ। ਇਹ ਗੁਰਦੁਆਰੇ ਦਾ ਨਾਮ ਹੈਗਾ ਚਾਂਦ ਨਗਰ, ਚਾਂਦ ਨਗਰ ਸਾਹਿਬ ਕਰਕੇ ਗੁਰਦੁਆਰਾ ਆ। ਤੇ ਸੋ ਆਪਾਂ ਤੇ ਫਿਲਹਾਲ ਮੱਥਾ ਟੇਕਣ ਚੱਲੇ ਆ। ਮੱਥਾ ਟੇਕ ਕੇ ਤੇ ਨਾਲ ਹੀ ਆਪਾਂ ਪ੍ਰਸ਼ਾਦਾ ਛਕਾਂਗੇ। ਪ੍ਰਸ਼ਾਦਾ ਛਕ ਕੇ ਤੇ ਫੇਰ ਆਪਾਂ ਜਾਵਾਂਗੇ ਆਪਣੇ ਸਰਾਂ ਦੇ ਵਿੱਚ। ਫਿਰ ਆਪਾਂ ਕਰਾਂਗੇ ਰੈਸਟ ਰੁਸਟ, ਕਿਉਂਕਿ ਥਕਾਵਟ ਥਕੂਵਟ ਬਹੁਤ ਜ਼ਿਆਦਾ ਹੋਈ ਆ ਤੇ ਕਿਉਂਕਿ ਅੱਜ ਆਪਾਂ ਚੜ੍ਹਾਈ ਉਤਰੀ ਆ ਤੇ ਕੱਲ ਚੜ੍ਹੀ ਸੀ, ਤੇ ਇਸ ਕਰਕੇ ਥਕਾਵਟ ਬਹੁਤ ਜ਼ਿਆਦਾ ਹੋਈ ਆ। ਤੇ ਗੁਰਦੁਆਰਾ ਲਾਗੇ ਸੀ ਤੇ ਮੈਂ ਚਲੋ ਨਾਲੇ ਮੱਥਾ ਟੇਕਦੇ ਆ ਤੇ ਨਾਲੇ ਆਪਾਂ ਪ੍ਰਸ਼ਾਦਾ ਪਾਣੀ ਛਕ ਲਾਂਗੇ ਮਹਾਰਾਜ ਦੇ ਘਰੋਂ। ਤੇ ਸੋ ਬਸ ਜਾਂਦੇ ਆ ਹੁਣ। ਗੁਰਦੁਆਰਾ ਸਾਹਿਬ ਦਾ ਨਾਮ ਇਹ ਨਾਮ ਹੈ ਗੁਰਦੁਆਰਾ ਸਾਹਿਬ ਦਾ, ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਹੈ। ਕੀ ਆਪਾਂ ਲੰਗਰ ਪਾਣੀ ਛਕ ਕੇ ਹੋ ਗਏ ਆ ਹੁਣ ਵਿਹਲੇ, ਤੇ ਸੋ ਆਪਾਂ ਹੁਣ ਆਏ ਆ ਮਾੜਾ ਜਿਹਾ ਬਾਜ਼ਾਰ ਘੁੰਮਣ, ਤੇ ਪ੍ਰਭ ਕਹਿੰਦੀ ਚਾਹ ਪੀਣੀ ਆ, ਤੇ ਹੁਣ ਆਪਾਂ ਚਾਹ ਲਈ ਢਾਬਾ ਵੇਖਣ ਆ ਕੋਈ। ਤੇ ਆਹ ਅੱਗੇ ਹੈਗਾ ਇੱਕ, ਥੋੜਾ ਬੰਦ ਹੋ ਗਿਆ ਆ।
ਹੈਗਾ ਤੇ ਸਹੀ ਇੱਥੇ। ਬੰਦ ਹੋ ਗਿਆ।
ਹਾਂ, ਥੋੜਾ ਜਿਹਾ ਹੋ ਗਿਆ ਕਿਉਂਕਿ ਇੱਥੇ ਥੋੜਾ ਨਾ ਜਲਦੀ ਬੰਦ ਕਰ ਦਿੰਦੇ ਆ ਟਾਈਮ ਨਾਲ ਹੀ।
ਇੰਨਾ ਵੱਡਾ ਸ਼ਹਿਰ ਆ ਹਨਾ, ਬੰਦ ਕਰ ਦਿੰਦੇ।
ਹਾਂ, ਤੇ ਮਤਲਬ ਨੌ ਸਾਢੇ ਨੌ ਵਜੇ ਤੱਕ ਮਤਲਬ ਦੁਕਾਨਾਂ ਬੰਦ ਹੋ ਜਾਂਦੀਆਂ ਜ਼ਿਆਦਾਤਰ। ਤੇ ਬਾਕੀ ਗਾਂਹ ਜਾ ਕੇ ਵੇਖਦੇ ਆ। ਤੇ ਲੰਗਰ ਬਹੁਤ ਸਵਾਦ ਸੀ ਬਾਬਾ ਜੀ ਦੇ ਘਰੋਂ।
ਬਹੁਤ ਜ਼ਿਆਦਾ ਟੇਸਟੀ
ਲੰਗਰ ਦੇ ਵਿੱਚ ਹੈਗਾ ਹੀ ਬਣਿਆ ਮਿਕਸ ਸਬਜੀ ਤੇ ਦਾਲ ਹੀ ਰਾਜਮਾ ਹੀ।
ਰਾਜਮਾ।
ਬਹੁਤ ਵਧੀਆ ਲੰਗਰ ਸੀ, ਮਜ਼ਾ ਆ ਗਿਆ, ਨਜ਼ਾਰੇ ਨਜ਼ਾਰੇ ਬਣਤੇ ਬਾਬਾ ਜੀ ਨੇ ਅਜੇ ਤਾਂ।
ਹਾਏ, ਕਿੱਥੇ ਢਾਬਾ?
ਤੇ ਹੁਣ ਬਸ ਆਪਾਂ ਵੇਖਦੇ ਆ ਅੱਗੋਂ ਚਾਹ ਚਾਹ ਪੀ ਕੇ ਤੇ ਫਿਰ ਜਾਂਦੇ ਆ ਆਪਣੇ।
ਆਏ ਆਪਾਂ ਚਾਹ ਪੀਣ ਵਾਸਤੇ ਤੇ ਉਹ ਪਹਿਲਾਂ ਹੀ ਵੜਿਆ ਅੰਦਰ ਆ ਸਾਗਰ।
ਕਹਿੰਦਾ ਵਾ
ਇਹ ਸਾਡੇ ਪਾਪਾ ਜੀ ਨੇ।
ਇਹ ਸਾਡੇ ਪਾਪਾ ਜੀ ਨੇ, ਉਈ ਉਈ ਵਾਲੇ ਪਾਪਾ ਜੀ।
ਪਾਪਾ ਜੀ
ਕੀ ਨਹੀਂ, ਕੀ ਆ ਕੀ ਆ ਚਾਹ ਹੀ ਆ, ਫਿਰ ਫਿਰ ਪੀਣੀ ਆ, ਪੀਣੀ ਪੀਣੀ ਫਿਰ ਖਾਣੀ ਆ।
ਪੀਣੀ ਆ।
ਕਰਾਈਏ ਕਰਾਈਏ ਪਾਪਾ ਜੀ ਨੇ ਕਰਾਈਏ।
ਪਾਪਾ ਜੀ ਪਾਪਾ ਜੀ ਦਿੱਲੀ ਦੇ ਆ। ਕੀ ਆ ਕੀ ਆ ਚਾਹ ਹੀ ਆ।
ਠਾਠੀ ਠਾਠੀ ਲਾਉਂਦੀ ਐ,
ਵੱਡੇ ਡੈਡੀ ਵੀ ਅੰਦਰ ਗਏ ਆ। ਵੱਡੇ ਡੈਡੀ ਆ ਤੇ ਉਹ ਛੋਟੇ ਡੈਡੀ ਆ
ਉਹ ਨਾਲ ਉਹ ਨਾਲ
ਹੱਸਦਾ ਵੀ ਹੁੰਦਾ ਹੀ।
ਵਿੱਚ।
ਸਭ ਤੋਂ ਪੁਰਾਣੇ ਦਾਦਾ ਜੀ, ਸਭ ਤੋਂ ਪੁਰਾਣੇ ਦਾਦਾ ਜੀ ਉਹ ਵਿਚਕਾਰ ਚਾਹ ਪੁੰਨ ਰਹੇ ਨੇ।
ਮੂੰਹ ਤਾਂ ਕਰਕੇ
ਹੀ ਲਾਲਾ ਹੀ ਲਾਲਾ ਹੀ ਲਾਲਾ।
ਸਾਡਾ ਪਾਪਾ ਬੈਠਾ ਅੰਦਰ।
ਉਹ ਵੀ ਨਹੀਂ ਕਰਨ ਡਿਆ ਸੀ। ਓਏ,
ਨਹੀਂ, ਕੀ ਆ ਕੀ ਆ ਫਿਰ ਚਾਹ ਹੀ ਆ, ਪੋਨੀ ਫਿਰ ਪੋਨੀ ਆ। ਨਹੀਂ ਨਹੀਂ ਫਿਰ ਪੀਣੀ ਆ।
ਤੇ ਮੈਂ ਵੇਖਣ ਵੇਖਣ ਵੇ ਕਿੱਦਾਂ
ਸਾਗਰ, ਇੱਧਰ ਵੇਖ
ਲੁਕਿਆ
ਉਹ ਭਰਾਵਾ, ਉਹ ਪਾਉਂਦੇ ਆ ਉਹਨੂੰ ਪਾ ਲੈਂਦੇ।
ਓਏ। ਸਾਗਰ ਵੀਰ, ਓ ਸਾਗਰ, ਇੱਧਰ ਵੇਖ ਲੈ।
ਓਏ ਕਾਕਾ, ਕੀ ਆ, ਦਿੱਲੀ ਦਾ ਪਾਪਾ ਹੀ ਆ।
ਖਲੋਤਾ ਕਿੱਦਾਂ ਸਿਆਣਾ ਡੈਡੀ ਹੁੰਦਾ ਜਦੋਂ ਸਾਰਿਆਂ ਨੂੰ ਚਾਹ ਪਿਆਉਣ ਲੱਗਾ, ਇਹਨਾਂ ਸਾਰਿਆਂ ਨੂੰ ਚਾਹ ਪਿਆਉਣ ਲੱਗਾ।
ਮੇਰਾ ਮਨਦੀਪ ਦਾ ਪਾਪਾ ਡਿਆ ਲੱਗਣ ਆ ਪ੍ਰਿਆ, ਮਨਦੀਪ ਦਾ ਪਾਪਾ ਡਿਆ ਲੱਗਣ ਵੇਚਦਾ
ਕੀ ਆ?
ਖੱਟਾ ਪਾ ਕੇ ਦੋ।
ਤਾਇਆ ਤਾਇਆ।
ਸੇ ਚੀਅਰਸ, ਪੀਓ, ਜਾਏ ਜਾਏ।
ਚੇ।
ਪਾਪਾ ਜੀ ਕਿੱਥੇ ਗਏ?
ਨਹੀਂ ਤੇ ਜੈ ਪਾਪਾ ਜੀ ਵੀ ਬਣਾਉਂਦੇ ਆ ਜਿਨ੍ਹਾਂ ਨੇ।
ਪਾਪਾ ਜੀ ਚਾਹ ਪੀਂਦੇ ਨੇ।